ਦੀਦੀ।
ਆ ਜਾ ਦਵਿੰਦਰ।
ਕੀ ਕਰਨ ਡਏ ਜੇ?
ਕਰਨਾ ਕੀ ਆ, ਜ਼ੁਕਾਮ ਦੇ ਨਾਲ ਨਾ ਨਿੱਕਾ ਨਿੱਕਾ ਬੁਖਾਰ ਜਿਹਾ ਲੱਗਣ ਡਿਆ ਵਾ।
ਹੂੰ। ਹੂੰ।
ਮੈਂ ਕਹਿੰਦੀ ਸੀ ਪੈਰਾਸੀਟਾਮੋਲ ਦੀ ਗੋਲੀ ਹੁੰਦੀ ਤੇ ਖਾਣੀ ਆ।
ਪਤਾ ਕੀ ਆ, ਮੌਸਮ ਚੇਂਜ ਹੋਣ ਡਿਆ ਵਾ ਨਾ, ਉਹਦਾ ਕਰਕੇ ਵੀ।
ਮੌਸਮ ਚੇਂਜ ਤੇ ਕਿੰਨੇ ਦਿਨਾਂ ਦਾ ਨਿੱਕਾ ਨਿੱਕਾ ਜ਼ੁਕਾਮ ਜਿਹਾ ਆਇਆ। ਤੂੰ ਸੁਣਾ ਕੀ ਕਰਦੀ ਆਈ, ਆਏ ਮਿਸਤਰੀ?
ਅੱਛਾ। ਕੁਛ ਨੀ, ਮਿਸਤਰੀ ਨੂੰ ਚਾਹ ਦੇ ਕੇ ਆਈ, ਆਏ ਲੇਟ ਆਏ ਥੋੜਾ ਜਿਹਾ।
ਆਹੋ, ਅੱਜ ਮੈਂ ਕਿਹਾ ਆਏ ਨਹੀਂ ਘਰੇ, ਸਵੇਰੇ ਹੈ ਨਹੀਂ ਸੀ।
ਆਹੋ, ਤੇ ਚਲ ਗਈ ਆ?
ਦੀਪ?
ਆਹੋ।
ਹਾਂ, ਚੱਲ ਗਈ ਉਹ ਤੇ।
ਚੱਲ ਵੇਖ ਲਾ ਉਹਦਾ ਕੰਮ ਤੇ। ਚੱਲ ਮੈਂ ਤੇ ਜਿੱਦਣ ਗਈ ਆ ਉਹ ਤੋਂ ਤੀਜੇ ਤੀਜੇ ਕੁ ਦਿਨ ਮਿਸਤਰੀ ਲਾਤੇ ਆ।
ਹਾਂ।
ਚੱਲ ਮੈਨੂੰ ਜੋਬਨ ਨੇ ਆਖਿਆ ਵੀ ਚੱਲ ਕਿੰਨਾ ਵਿਚਾਰੀ ਦਾ ਕੁੱਲਿਆਂ 'ਚ ਟਾਈਮ ਪਾਸ ਕਰਨਾ ਵਾ, ਹੱਥ ਫਿਰਿਆ ਹੀ ਹੋਵੇ ਤੇ ਕਮਰੇ ਸੋਹਣੇ ਲੱਗਦੇ ਆ, ਹੈਂ।
ਹੂੰ। ਆਹੋ, ਸੋਹਣੇ ਲੱਗਦੇ ਆ।
ਇਹ 'ਚ ਕੋਈ ਮਾੜਾ ਤਾਂ ਨਹੀਂ? ਕੋਈ ਗੁਨਾਹ ਕਰਤਾ ਮੈਂ?
ਨਹੀਂ ਨਹੀਂ, ਮਾੜਾ ਕਾ
ਕਿਤੇ ਮੇਰੇ ਸਿਰ ਦੇ ਵਾਲਾਂ ਨੂੰ ਪਈ ਤੂੰ ਇਹ ਕਮਰੇ ਮੈਨੂੰ ਕੱਢਦੀ ਹਾਂ, ਕੱਢਣਾ ਚਾਹੁੰਦੀ ਹਾਂ ਵੀ ਮੈਂ ਚੌੜੀ ਹੋ ਕੇ ਰਵਾਂ, ਮੈਂ ਕਮਰੇ ਪਲਸਤਰ ਕਰਾ ਲਏ ਆ, ਤੂੰ ਐਂ ਕਰਤਾ ਜੈਂ ਕਰ ਕਿੱਥੇ ਚੜੀ ਤੇ ਪਤਾ ਨਹੀਂ ਵੀ ਕਿਹਦਾ ਬੇੜਾ ਗਰਕਿਆ, ਕਿਹਨੂੰ ਕੀੜੇ ਪਏ ਈ ਓ ਵੀ ਉਹਨੂੰ ਦੱਸਿਆ ਤੇ ਤਾਂ ਆਈ, ਮਾਤਾ ਤੇ ਹੋ ਕੇ ਆਈ। ਉਦੋਂ ਮੈਂ ਲਾਏ ਨਹੀਂ ਸੀ ਮਿਸਤਰੀ।
ਨਹੀਂ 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 ਨਹੀਂ, ਮੇਰੀ ਗੱਲ ਸੁਣ, ਕਿਸੇ ਨੇ ਕਿਹਨੇ ਦੱਸਣਾ ਵਾ, ਮੈਨੂੰ ਫੋਨ ਆਇਆ ਸੀ ਤੇ ਮੈਨੂੰ ਉਦੋਂ ਫੋਨ ਆਇਆ ਜਿੱਦਣ ਮਿਸਤਰੀ ਲਾਏ, ਗੁਆਂਢੀ ਕੀ ਕਰਨ ਡੇ, ਮੈਂ ਗੁਆਂਢੀਆਂ ਨੇ ਮਿਸਤਰੀ ਲਾਏ ਆ।
ਅੱਛਾ। ਨਹੀਂ। ਅੱਛਾ ਅੱਛਾ, ਚੱਲ ਗੁੱਸਾ ਨਾ ਕਰੀ, ਮੇਰੀ ਗੱਲ ਸੁਣ।
ਨਹੀਂ ਨਹੀਂ, ਗੁੱਸਾ ਕੀ, ਜਦੋਂ ਮੈਂ ਕਿਹਾ ਵਾ ਤੇ ਮੈਨੂੰ ਕੀ ਲੋੜ ਝੂਠ ਬੋਲਣ ਦੀ।
ਆਹੋ, ਨਹੀਂ ਸਾਡਾ ਸਾਡਾ ਆਂਢ ਗੁਆਂਢ ਵੀ ਇਦਾਂ ਦਾ ਹੀ ਹੈ ਕਿ ਅੰਤਰਾ ਵੇਖ ਕੇ ਜਰਦਾ ਥੋੜੀ, ਤੈਨੂੰ ਪਤਾ ਹੀ ਆ।
ਨਹੀਂ, ਉਹਦਾ ਹੀ ਤਾਂ ਫੋਨ ਆਇਆ ਤੇ ਮੈਂ ਕਹਿੰਦੀ ਮੈਂ ਮਿਸਤਰੀ ਲਾਏ, ਮੈਂ ਸ਼ਾਇਦ ਉਹਨੂੰ ਪਤਾ ਹੋਣਾ ਵਾ, ਮੈਨੂੰ ਨਹੀਂ ਪਤਾ ਵੀ ਨਹੀਂ ਪਤਾ।
ਹੂੰ।
ਤੇ ਸਗੋਂ ਉਹ ਕਹਿਣ ਡਈ ਵੀ ਮੈਨੂੰ ਧੱਕੇ ਧੁੱਕੇ ਮਾਰੇ ਆ, ਗੁੱਸਾ ਕਰਨ ਡਈ ਸੀ।
ਧੱਕੇ ਧੁੱਕੇ ਕਾਹਦੇ ਮਾਰੇ? ਵੇਖ ਨਿੱਕੀ ਨਿੱਕੀ ਗੱਲ ਦੱਸ ਜਾਂਦੀ ਆ। ਵੇਖ ਜਦੋਂ ਮੈਂ ਮਿਸਤਰੀ ਲਾਏ, ਆਂਦੀ ਵੀ ਤੂੰ ਦੀਦੀ ਇਹ ਮੇਰਾ ਸਮਾਨ ਖਾਊ ਖਰਾਬੂ ਕਰਨ ਡਈ, ਤੂੰ ਚੁੱਕ ਕੇ ਉੱਥੇ ਲਾਤਾ, ਆਪਣਾ ਤੂੰ ਇੱਥੇ ਰੱਖਿਆ। ਮੈਂ ਕਿਹਾ ਵੀ ਭੈਣੇ, ਜਿੱਦਾਂ ਮੈਂ ਤੇਰਾ ਸਮਾਨ ਸਾਂਭਿਆ ਉਦਾਂ ਹੀ ਮੈਂ ਆਪਣਾ ਸਾਂਭਿਆ, ਮੈਂ ਖਾਊ ਖਰਾਬੂ ਤੇ ਕੀਤਾ ਨਹੀਂ ਆ। ਤੂੰ ਚਾਹੁੰਦੀ ਹੋਣੀ ਆ ਉੱਜੜ ਜੇ, ਮੈਂ ਤੇ ਹਿੱਸਾ ਲੈਣਾ। ਜਦੋਂ ਹਿੱਸੇ ਹਿੱਸੇ ਦੱਸਣ ਲੱਗ ਗਿਆ, ਮੈਂ ਵੀ ਮੇਰਾ ਬੰਦਾ ਕਮਾਈ ਘੱਲਣ ਡਿਆ, ਮੈਂ ਕਮਰੇ ਪਲਸਤਰ ਕਰਾਉਣ ਡਈ, ਤੈਨੂੰ ਪਤਾ ਪੂਰੇ ਪੂਰਿਆ ਕਰਕੇ ਤੇ ਮੇਰੇ ਬੰਦੇ ਨੇ ਬਣਾਏ ਸੀ। ਉਦੋਂ ਇਹਦੇ ਨੇ ਕੀ ਕੀਤਾ ਸੀ? ਲਾਣਾ ਹੀ ਪੀ ਛੱਡੀਆਂ ਤੇ ਮੁੜ ਕੇ ਜ਼ਿੰਦਗੀ ਗਵਾ ਗਿਆ ਹੈ। ਤੇ ਹੁਣ ਆ ਜਿਹੜੇ ਨਿਆਣੇ ਪਾਲਣ ਡਏ, ਕੌਣ ਪਾਲਣ ਡਿਆ? ਅਸੀਂ ਪਾਲਣ ਡਏ। ਤੇ ਹੁਣ ਜਦੋਂ ਮਾਂ ਆਈ ਖਿੱਚ ਕੇ ਲੈ ਗਈ, ਅਸੀਂ ਕਿਹੜੀ ਧੱਕੇ ਮਾਰ ਕੇ ਕੱਢੀ ਸੀ? ਕੱਢੀ ਤੇ ਨਹੀਂ ਨਾ।
ਚੱਲ ਕੋਈ ਗੱਲ ਨਹੀਂ, ਅਸੀਂ ਤੇ ਇਹ ਕਹਿੰਦੇ ਆ ਵੀ ਲੜਾਈ ਤੇ ਪਾਇਆ ਹੀ ਨਾ ਕਰੋ ਘਰ ਦੇ ਵਿੱਚ, ਕਲਾ ਤੇ ਪਾਇਆ ਹੀ ਨਾ ਕਰੋ, ਉਹਨੇ ਵੀ ਉਸੇ ਘਰ 'ਚ ਰਹਿਣਾ, ਤੂੰ ਵੀ ਉੱਥੇ ਹੀ ਰਹਿਣਾ।
ਮੈਂ ਤੇ ਅੱਗੇ ਆਖਣ ਡਈ, ਮੇਰੀ ਮਾਂ ਦਾ ਫੋਨ ਆਉਣ ਡਿਆ ਸੀ ਵੀ ਆਂਦੇ ਕਲਾ ਕਲੰਦਰ ਵਸੇ ਘੜਿਓ ਪਾਣੀ ਨੱਸੇ, ਵੀ ਨਾ ਕਲਾ ਇੰਨੀ ਪਾਇਆ ਕਰੋ। ਮੈਂ ਕਿਹਾ ਮੈਂ ਕਿੱਥੇ ਮਾਰਦੀ, ਮੈਂ ਤੇ ਇਹਨਾਂ ਦੰਦਾਂ ਚੋਂ ਜੀਭ ਬਾਹਰ ਹੀ ਨਹੀਂ ਕੱਢਦੀ, ਤੇ ਪਰ ਜਦੋਂ ਮੇਰੀ ਜੀਭ ਬਾਹਰ ਕਢਾਉਣ ਤੇ ਆਉਂਦੀਆਂ ਤੇ ਇਹੋ ਵਰਗੀਆਂ, ਕੀ ਕਰਾਂ ਮੈਂ?
ਚੱਲ ਕੋਈ ਗੱਲ ਨਹੀਂ, ਉਹਦਾ ਵੀ ਉਹ ਘਰ ਰਹਿਣਾ, ਤੇਰਾ ਵੀ, ਤੇ ਲੜਾਈ ਦੇ ਵਿੱਚੋਂ ਮਿਲਣਾ ਤੇ ਕੱਖ ਵੀ ਨਹੀਂ। ਜੇ ਘਰ ਪਲਸਤਰ ਕਰਾਉਣ ਡਏ ਹੋ ਤੇ ਸਗੋਂ ਗਾੜੀ ਹੋ ਕੇ ਸੋਭਾ ਖੱਟੋ।
ਤੇ ਉਹਦੇ ਨਾਲ ਬੁੜੀ ਲੱਤਾਂ ਦੇ ਇਹਦੀਆਂ ਵੰਡਣ ਵਾਲੀਆਂ ਵਾ। ਜੇ ਇਹਨੇ ਨਹੁੰਆਂ ਨੂੰ ਕਦੇ ਰੱਖਣਾ ਹੋਵੇ ਰੈਣ ਸਮਾਈ ਨਾ ਵੀ ਰਹੋ ਰਲ ਕੇ ਰਹੋ ਨਾ, ਇਹ ਨੀ, ਇਹਨੇ ਗੱਲ ਉਹਦੇ ਹਮੇਸ਼ਾ ਹੀ ਗੱਲ ਉਹਦੇ ਵਾਲੀ, ਮੇਰੇ ਵਾਲੀ ਤੇ ਕਰਨੀ ਨਹੀਂ। ਮੈਨੂੰ ਤੇ ਆ ਜਿੱਦਾਂ ਏਦਾਂ ਹੀ ਲਿਆਏ ਕਦੇ ਹੁੰਦੀ, ਕੋਈ ਪਿੱਛਾ ਨਹੀਂ ਮੇਰਾ।
ਚੱਲ ਕੋਈ ਨਹੀਂ, ਉਹਦੇ ਵੱਲ ਦੀ ਉਹ ਤਾਂ ਕਰਦੀ ਆ ਵੀ ਉਹਦੇ ਵੱਲ ਦੀ ਉਹਨੇ ਨਹੀਂ ਕਰਨੀ ਤੇ ਹੋਰ ਕਿਹਨੇ ਕਰਨੀ ਆ? ਉਹਨੇ ਕਰਨੀ ਆ।
ਆਹੋ, ਇਹ ਤੇ ਗੱਲ ਹੈਗੀ। ਤੇ ਮੈਂ ਸੱਚੀ ਖਬੀ ਤਾਂ ਵੀ ਮਿਸਤਰੀ ਲੱਗੇ, ਮੇਲਾ ਲਾਇਆ ਮਿਸਤਰੀਆਂ ਦੇ ਸਾਹਮਣੇ, ਕੋਈ ਚੰਗੀ ਗੱਲ ਥੋੜੀ ਹੈ। ਲਾ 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 ਹੋਤਿਆ ਹੋਤਿਆ ਕਰਕੇ ਨਿਕਲ ਗਈ। ਪਹਿਲਾਂ ਵੇਖ ਆਈ ਉੱਥੋਂ ਚੇਚੀ, ਕੀ ਕਰਨਾ ਈ ਤੂੰ?
ਹੈਂ, ਨਾ ਤੂੰ ਵੱਡੀ ਕੁੜੀ ਲਿਆਈ ਨਾ ਨਿੱਕੀ, ਏਦਾਂ ਹੀ ਪਤਾ ਨਹੀਂ ਕਦੋਂ ਪਿੰਡ ਪਹੁੰਚਣਾ, ਕਿੱਥੇ ਘੁੰਮ ਘਮਾ ਕੇ ਤੇ ਸ਼ਾਮਾਂ ਨੂੰ ਜਾਊ ਘਰ, ਮਾਂ ਨੂੰ ਕਹੂੰਗੀ ਮੈਂ ਉੱਥੇ ਏਦਾਂ ਦੇ ਏਦਾਂ ਏਦਾਂ ਦੇ ਕੰਮ ਹੀ ਆ। ਮੈਂ ਆਈ ਹਾਂ ਤੇਰੇ ਨਾਲ, ਕੀ ਕਰਾਂ, ਮੈਂ ਤੇ ਬੜੀ ਦੁਖੀ ਧਰਮਣਾ ਸੱਚੀ।
ਬਹਿ ਜਾ, ਆਈ ਆ ਤੇ।
ਨਹੀਂ ਬਹਿਣਾ ਬੁਣਾ ਕੀ ਆ, ਹੁਣ ਰੋ- ਸਬਜ਼ੀ ਦਾ ਟਾਈਮ ਹੋ ਗਿਆ, ਮਿਸਤਰੀਆਂ ਨੇ ਸਬਜ਼ੀ ਬਣਾਵਾਂ। ਵੇਲਾ ਕੱਲੀ ਜਾਨ ਹੀ ਸੌ ਸਿਆਪੇ ਹੀ ਉਹ ਸਬਜ਼ੀ ਹੁਣ ਮਿਸਤਰੀਆਂ ਦਾ ਵੀ ਸ- ਕਰਨ ਡਈ ਮੈਂ ਹੀ ਕੰਮ, ਤੇ ਕੱਲ ਨੂੰ ਕੱਲ ਨੂੰ ਕਿਨੇ ਚਵਾਨੀ ਜਿੰਨੀ ਕਦਰ ਨਹੀਂ ਪਾਉਣੀ, ਭਾਵੇਂ ਮੈਂ ਵੈਨ ਵਿੱਚ ਹੋ ਹੋ ਭੱਜੀ ਫਿਰਾਂ ਹੁਣ ਕੰਮ ਦੇ। ਹੈਂ,
ਆਂਟੀ ਨਹੀਂ ਕਰਾਉਂਦੇ ਲਾਗੋਂ?
ਕਿੱਥੇ ਹੁਣ ਆਂਟੀ ਫੇਰ ਕਿਤੇ ਨਿਕਲੀ ਆ, ਉਹ ਨੀ ਟਿਕਦੀ, ਉਹਦੀ ਤਾਂ ਸਹੇਲੀ ਸਹੇਲਪੁਣਾ ਹੀ ਮੁੱਕ ਜੇ ਨਹੀਂ ਬੜਾ ਵਾ। ਤੇ ਤੇਰੇ ਮੇਰੇ ਵਰਗੀ ਕੋ ਆਣ ਕੇ ਉਹਨੇ ਹੋ ਜਾਣਾ ਸੱਚੀ ਵੀ ਭਾਈ ਮੈਂ ਕੰਮ ਕਰਦੀ ਆ, ਤੇ ਮੈਨੂੰ ਮੈਨੂੰ ਐ ਛਿੜਕ ਕੇ ਸੁੱਟੀ ਆਈ ਚੰਗਾ। ਹਾਂ।
ਹਾਏ ਰੱਬਾ, ਇਹਨੂੰ ਕਹਿੰਦੇ ਆ ਦਾਤੀ ਨੂੰ ਇੱਕ ਬੰਨੇ ਦੰਦੇ ਹੁੰਦੇ ਤੇ ਦੁਨੀਆ ਨੂੰ ਦੋਵੇਂ ਪਾਸੇ। ਕਹਾਵਤ ਸੁਣੀ ਤੀ ਸੀ, ਪਰ ਵੇਖ ਵੀ ਲਿਆ। ਆਪੇ ਹੀ ਸਾਹਮਣੇ ਰੱਜੀ ਪੁੱਜੀ ਤੇ ਆਪੇ ਮੇਰੇ ਬੱਚੇ ਜੀਣ। ਆਪੇ ਉਹਦੇ ਆਈ ਦੇ ਗਲ ਪੈ ਗਈ, ਧੱਕੇ ਵੀ ਮਾਰ ਲਏ, ਲੜਾਈ ਵੀ ਕਰ ਲਈ, ਤੇ ਆਪੇ ਹੁਣ ਕਹਿਣ ਡਿਆ ਵੀ ਮੈਨੂੰ ਏਦਾਂ ਕਿਹਾ, ਉਦਾਂ ਕਿਹਾ। ਕੀ ਕਰੇ ਜੇ ਕੋਈ ਆਪਣੀ ਜ਼ਿੰਦਗੀ ਜੀਣਾ ਚਾਹੁੰਦਾ ਤੇ ਕਿੱਦਾਂ ਜੀਵੇ? ਸਾਰੇ ਤਰੀਕਿਆਂ ਨਾਲ ਤੇ ਉਹ ਰਹਿਣ ਡਈ ਆ ਵਿਚਾਰੀ, ਕਿਹੜੇ ਖੂਹ 'ਚ ਡੁੱਬ ਮਰੇ। ਮੈਨੂੰ ਤੇ ਇੰਨਾ ਤਰਸ ਆਉਂਦਾ ਵਾ ਨਾ ਵੀ ਦੀਪ, ਸ਼ਾਇਦ ਜੇ ਤੂੰ ਦੂਜਾ ਵਿਆਹ ਕਰਾ ਲੈਂਦੀ ਤੇ ਖਰੇ ਇੱਥੇ ਨਾਲੋਂ ਸੌਖੀ ਰਹਿੰਦੀ। ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਆਖਰ ਧੀ ਦਾ ਘਰ ਕਿਹੜਾ ਵਾ, ਕਿ ਸਹੁਰੇ ਘਰ ਓਨਾ ਚਿਰ ਹੀ ਆ ਜਿੰਨਾ ਚਿਰ ਉਹਦਾ ਆਦਮੀ ਆ, ਬਾਅਦ ਚ ਉਹਦਾ ਉਹ ਘਰ ਨਹੀਂ ਆ। ਇੱਕ ਕੁੜੀ ਦਾ ਤਾਂ ਸਾਰੀ ਉਮਰ ਘਰ ਹੀ ਨਹੀਂ ਲੱਭਦਾ ਵੀ ਸਹੁਰੇ ਆ ਕਿ ਪੇਕੇ ਆ। ਪੇਕੇ ਆਂਦੇ ਵਿਆਹ ਤੀ ਆ, ਤੇਰਾ ਹੁਣ ਉਹ ਆ, ਤੇ ਸਹੁਰੇ ਵਿਚਾਰੀ ਨੂੰ ਆਂਦੇ ਵੀ ਬੰਦਾ ਗਿਆ ਤੇ ਸਮਝੋ ਤੂੰ ਵੀ ਗਈ, ਤੇਰਾ ਇੱਥੇ ਹੈ ਹੀ ਕੱਖ ਨਹੀਂ ਆ।
ਲੈ ਇੱਥੇ ਬੈਠੀਆਂ ਵਾਂ ਨਾਨੀ ਦੋਤੀ।
ਹਾਂ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਰਾਜਦੀਪ।
ਹਾਂਜੀ ਠੀਕ ਜੇ।
ਹਾਂ ਹਾਂ।
ਕੀ ਗੱਲ ਆ ਮੰਮਾ ਨੂੰ ਵੇ?
ਉਹ ਸਿੰਮੂ ਟਿਊਸ਼ਨ ਤੇ ਚਲ ਗਈ ਤੇ ਇਹ ਮਗਰ ਖਹਿੜੇ ਪੈਂਦੀ ਸੀ ਤੇ ਰੋਈ ਜਾਂਦੀ, ਮੈਂ ਇੱਥੇ ਲੈ ਕੇ ਬਹਿ ਗਈ।
ਅੱਛਾ, ਸਤਾਉਣ ਡਈ ਆ?
ਆਹੋ, ਕਹਿੰਦੀ ਮੈਂ ਸਿੰਮੂ ਦੇ ਨਾਲ ਹੀ ਜਾਣਾ ਵਾ।
ਤੇ ਭਾਬੀ ਨੂੰ ਫੜਾ ਦੇਣੀ ਸੀ।
ਭਾਬੀ ਤਾਂ ਉਦੋਂ ਦਾ ਪਰਸ ਪਾ ਕੇ ਸ਼ਹਿਰ ਚਲ ਗਈ ਆ ਤੇ।
ਓ ਹਾਏ, ਉਹਨੂੰ ਸ਼ਹਿਰ ਕੀ ਕੰਮ ਪੈ ਗਿਆ?
ਕੀ ਪਤਾ ਕੀ ਪਿਆ ਵਾ, ਦੱਸਿਆ ਨੀ, ਓਦਾਂ ਚਲੀ ਗਈ ਇੱਥੋਂ। ਕੁੜੀ ਛੱਡ ਗਈ, ਖਰੇ ਮੈਨੂੰ ਸਾਂਭਣੀ ਪੈਣੀ ਆ, ਪਰ ਮੈਂ ਤੇ ਸਾਂਭ ਹੀ ਲਈ।
ਲੈ ਦੱਸ, ਹੱਦ ਹੋਈ ਇਹਨਾਂ ਵਾਲੀ। ਰੀਤ, ਮੰਮਾ ਨੂੰ ਇੱਕ ਹਾ ਪਾ ਦਾ ਹੈ। ਤੂੰ ਮੰਮਾ ਨਾਲ ਗੁੱਸੇ ਹੋ ਗਿਆ? ਦੀਦੀ ਕਿੱਥੇ ਆ? ਦੀਦੀ ਕਿੱਥੇ ਆ? ਦੀਦੀ ਕਿੱਥੇ ਆ? ਦੀਦੀ ਟਿਊਸ਼ਨ ਤੇ ਗਏ ਆ? ਤੈਨੂੰ ਨਹੀਂ ਖੜਿਆ ਦੀਦੀ ਨੇ? ਨਾਨੂ ਕਿੱਥੇ ਨਾਨੂ?
ਇਹ ਚੀਜ਼ੀ ਖਾਂਦੀ।
ਪਾਪਾ ਜੀ
ਘਰੇ ਹੀ ਆ।
ਚਲੋ ਚੱਲ ਗਏ ਅੰਦਰ।
ਆ ਜਾਓ, ਲਿਆ ਮੈਨੂੰ ਫੜਾ ਦਾ।
ਉਦੋਂ ਦੀ ਚਲੇ ਗਈ ਸੀ।
ਚੌਲ ਆ ਬਣਾਏ, ਚੌਲ ਲਿਆ ਲਿਆ ਕੇ ਦਵਾਂ ਇਹਨੂੰ ਮੈਂ।
ਚੌਲ ਮੰਗਣ ਡਈ ਆ?
ਆਹੋ, ਲੂਣ ਵਾਲੇ।
ਉਹ ਵੇ ਲੱਗੇ ਨਾਨੀ ਚੌਲ ਲਿਆਉਣ।
ਆ ਲੈ ਚੌਲ। ਆ ਲੈ।
ਹੈਂ, ਇਹ ਵੀ ਲੈ ਲਾ, ਇਹ ਵੀ ਲੈ ਲਾ, ਬਹਿ ਜਾ।
ਚੌਲ ਖਾ ਲਾ, ਲੂਣ ਵਾਲੇ ਦਿੰਦੇ ਇਹ।
ਤਾਂ ਹੀ ਡਈ ਆ ਕਿ ਚੌਲ ਚੌਲ ਕਰਨਾ।
ਆਹੋ, ਖਾ ਲੂੰਗੀ, ਖਾ ਲਾ। ਉੱਤੇ ਨਾ ਡੋਲੀ ਚੰਗਾ, ਉੱਤੇ ਡੁੱਲ ਗਏ ਆ। ਚੱਲ ਕੋਈ ਨੀ, ਖਾ ਲਾ।
ਉਸੇ ਵੇਲੇ ਚੁੱਕਣ ਡਈ ਉਹ। ਨਾਨੀ ਨੇ ਚੌਲ ਛਾ ਦਵਾਏ ਆ, ਚੱਲ ਖਾ ਲਓ ਫਿਰ।
ਕਿੱਦਾਂ ਗਈ ਸੀ ਤੂੰ, ਕਿੱਦਾਂ ਵਾ ਉੱਥੇ ਹਾਲ?
ਉੱਥੋਂ ਦੇ ਹਾਲ ਤੇ ਮਾੜੇ ਹੀ ਆ ਮੰਮੀ। ਮੈਂ ਤੁਹਾਨੂੰ ਉਦੋਂ ਕਿਹਾ ਸੀ ਮੈਂ ਨਾ ਘਰੋਂ ਪੈਰ ਪੁੱਟਾਂ, ਬੜੀ ਵੱਡੀ ਗਲਤੀ ਕਰ ਲਈ ਪੈਰ ਪੁੱਟ ਕੇ।
ਹੂੰ
ਤੇ ਉਹਨੇ ਤੇ ਮੈਨੂੰ ਉੱਥੇ ਖਲੋਣ ਹੀ ਨਹੀਂ ਦਿੱਤਾ। ਜਿਹੜਾ ਪ੍ਰੀਤ ਵੱਲ ਘੜੀ ਬਹਿ ਲਿਆ, ਚਾਹ ਪੀ ਲਈ ਪੀ ਲਈ ਆ, ਉਹਨੇ ਤੇ ਗੱਲਾਂ ਬਾਤਾਂ ਬਹੁਤ ਕਰਦੀ ਸੀ।
ਤੇ ਸੱਸ ਤੇਰੀ ਕਿੱਥੇ?
ਸੱਸ ਹੈਗੀ ਤੇ ਘਰੇ ਸੀ, ਤੇ ਸੱਸ ਨੂੰ ਉਹ ਕੂਣ ਦਿੰਦੀ ਆ? ਉਹਨੇ ਅੱਗੇ ਨਹੀਂ ਕਦੀ ਕੂਣ ਦਿੱਤਾ, ਹੁਣ ਕਿੱਥੋਂ ਕੂਣ ਦੇਣਾ ਸੀ?
ਚੱਲ ਕੋਈ ਨੀ, ਤੂੰ ਨੀ ਫਿਕਰ ਕਰਨਾ ਇਸ ਗੱਲ ਦਾ, ਅਸੀਂ ਹੈਗੇ ਆ, ਅਸੀਂ ਸਾਰੇ ਕੰਮ ਕਰ ਸਕਦੇ ਆ, ਅਸੀਂ ਪੁੱਛ ਵੀ ਸਕਦੇ ਆ, ਅਸੀਂ ਜੀਂਦੇ ਜਾਗਦੇ ਆ ਹਾਲੇ, ਤੇ ਤੂੰ ਨੀ ਦਿਲ ਤੇ ਲਾਉਣੀ।
ਚੁੱਪ ਕਰ ਜਾ ਰੀਤ, ਪੁੱਛ ਕੀ ਲੈਣਾ ਤੁਸੀਂ ਹੁਣ, ਉਹ ਤੇ ਕਬਜ਼ਾ ਹੀ ਕਰਕੇ ਬਹਿ ਗਈ ਆ। ਅੱਧਾ ਤੂੜ ਸਮਾਨ ਹੁੰਦੇ। ਮੰਮੀ ਤੇ ਬਥੇਰਾ ਆਂਦੇ ਆ, ਆਂਦੇ ਆ ਕੋਈ ਗੱਲ ਨਹੀਂ ਆ, ਜਿੱਦਣ ਪਲਸਤਰ ਹੋ ਗਿਆ ਤੇਰਾ ਕਮਰਾ ਮੈਂ ਸਮਾਨ ਆਪ ਰੱਖੂੰਗੀ ਸੈੱਟ ਕਰਕੇ। ਮੈਂ ਨਹੀਂ ਕੋਈ, ਫਿਰ ਮੈਂ ਚੁੱਪ ਕਰਕੇ ਗੱਲਾਂ ਬਾਤਾਂ ਬੜੀਆਂ ਕਰਦੀ, ਧੱਕੇ ਮਾਰਦੀ ਸੀ ਮੈਨੂੰ ਤੇ ਮੈਂ ਆ ਗਈ ਆ। ਮੈਂ ਹੁਣ ਜਿੱਦਣ ਪਲਸਤਰ ਹੋਊਗਾ ਉਦਣ ਜਾਊਂਗੀ ਆ ਨਾਲ ਪਾਪਾ ਜੀ ਨੂੰ ਲੈ ਕੇ ਤੇ ਸਮਾਨ ਆਪਣਾ ਰੱਖ ਕੇ ਤੇ ਬੂਹਾ ਮਾਰ ਕੇ ਜਿੰਦਰਾ ਮਾਰ ਆਊਂਗੀ। ਹੋਰ ਫਿਰ ਕੀ ਹੋਣਾ, ਇਹੋ ਹੀ ਹੋਣਾ, ਹੋਰ ਤੇ ਹੁਣ ਕੋਈ ਹੱਲ ਹੈ ਨਹੀਂ।
ਤੇ ਕਿਹੜੀ ਗੱਲੋਂ ਮਾਰਦੀ ਸੀ? ਕੀ ਗੱਲ, ਹਾਲੇ ਤੇ ਹਿੱਸੇਦਾਰ ਵਾ ਉੱਥੇ, ਤੇ ਧੱਕੇ ਐਵੇਂ ਮਾਰੀ ਜਾਂਦੀ ਤੈਨੂੰ।
ਮੰਮੀ ਉਹਦਾ ਹੁਣ ਦਿਮਾਗ ਖਰਾਬ ਹੋ ਗਿਆ ਵਾ, ਉਹ ਹੁਣ ਜੋ ਮਰਜ਼ੀ ਕਰੀ ਜਾਵੇ, ਉਹਦੀ ਨਹੀਂ ਹੁਣ ਕੋਈ ਗੱਲ ਕਰ ਸਕਦੀ ਮੈਂ।
ਜਿੱਦਣ ਅਸੀਂ ਚਲ ਗਏ ਨਾ ਉੱਥੇ, ਉਹਦਾ ਦਿਮਾਗ ਅਸੀਂ ਸਹੀ ਕਰ ਦੇਣਾ, ਵੇਖੀ ਕਿੱਦਾਂ ਕਰਦੇ ਆ।
ਹੁਣ ਇਹੋ ਹੀ ਹੈ ਕਿ ਤੁਹਾਨੂੰ ਬੁਰੇ ਬਣਨਾ ਪੈਣਾ। ਹੁਣ ਮੈਂ ਹੁਣ ਉੱਥੇ ਉੱਥੇ ਕੀ ਕਰਾਂ, ਆਪ ਤੇ ਭਾਜੀ ਘਰੇ ਨਹੀਂ ਹੁੰਦੇ ਤੇ ਇਹੋ ਹੁੰਦੀ ਆ।
ਕੋਈ ਨੀ ਦੀਪ, ਤੂੰ ਨਾ ਹੁਣ ਫਿਕਰ ਕਰੀਂ ਕੋਈ ਵੀ।
ਨਹੀਂ ਬਾਬਾ, ਭੁੱਖੀ ਲੱਗਦੀ ਰੀਤ।
ਰੀਤ ਆਹੋ।
ਲੈ ਪ੍ਰਾਹੁਣੇ ਆ ਗਏ ਆ।
ਲੈ ਪ੍ਰਾਹੁਣੇ ਆ ਗਏ ਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ ਆ?
ਹਾਂ, ਠੀਕ ਠਾਕ।
ਹਮ,
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਹਿ ਜਾਓ, ਮੈਂ ਪਾਣੀ ਲਿਆਵਾਂ।
ਬਹਿ ਜਾ ਬਹਿ ਜਾ, ਮੈਂ ਕੁਰਸੀ ਲਿਆਵਾਂ।
ਵਾਹਿਗੁਰੂ।
ਇੱਥੇ ਆਇਆ ਪੁੱਤ ਤੂੰ?
ਉੱਤੇ ਬਹਿ ਜਾ।
ਇੱਥੇ ਬਹਿ ਜਾ।
ਹੋਰ ਸੁਣਾਓ?
ਹਾਂ ਠੀਕ ਠਾਕ ਆ।
ਮੈਂ ਕਿਹਾ ਭੈਣ ਦਾ ਤੇ ਟਾਈਮ ਨਹੀਂ ਲੱਗਦਾ, ਆਪ ਹੀ ਜਾਨੀ ਆ।
ਏਦਾਂ ਹੀ ਆ, ਅੱਗੇ ਪਹਿਲੋਂ ਝੋਨੇ ਦਾ ਰੌਲਾ ਪਿਆ ਸੀ ਕਿ ਝੋਨਾ ਵਢਾ ਲਈਏ, ਹੁਣ ਕਣਕ ਦਾ ਪਿਆ, ਕਣਕ ਬੀਜੀ ਜਾਵੇ ਕਿਹੜਾ ਵੇਲਾ।
ਤੇ ਸਾਡੇ ਵੀ ਏਦਾਂ ਹੀ ਆ। ਇਹ ਤੇ ਰੌਲਾ ਗਾਲਾ ਹੁਣ ਮਿਲਣੋਂ ਗਿਲਣੋਂ ਚੱਲ ਜਾਣਾ ਵਾ।
ਹੈ ਤਾਂ ਸਹੀ ਆ। ਨਹੀਂ ਮਿਲਣੋਂ ਗਿਲਣੋਂ ਕਿਉਂ ਜਾਣਾ ਵਾ।
ਮੇਰਾ ਤੇ ਜੀ ਕਰ ਹੀ ਆਉਂਦਾ ਵੀ ਜਾਵਾਂ, ਤੇਰਾ ਤਾਂ ਕਰਦਾ ਹੀ ਨਹੀਂ ਜੀ ਤੇ।
ਹੂੰ। ਕਰਦਾ ਵਾ ਬਥੇਰਾ, ਕਰਦਾ ਕਿਉਂ ਨੀ ਗਾ।
ਘਰਾਂ ਚੋਂ ਨਿਕਲ ਤੇ ਨਹੀਂ ਹੁੰਦਾ, ਆਪ ਹੀ ਟਾਈਮ ਕੱਢਣਾ ਪੈਂਦਾ। ਹੋਰ ਸੁਣਾਓ?
ਹੋਰ ਠੀਕ ਠਾਕ ਆ, ਵਧੀਆ। ਤੁਸੀਂ ਸੁਣਾਓ ਨਵਾਂ ਦਾ, ਪੋਤੀਆਂ ਪੋਤਿਆਂ ਦਾ?
ਹਾਂ ਠੀਕ ਆ, ਠੀਕ ਆ।
ਨਾਲ ਤੇਰੇ ਟੱਕਰੇ ਭੈਣ ਜੀ ਕਿੱਦਾਂ ਹੋ ਗਏ?
ਨਹੀਂ ਆਹ ਤੇ ਰੱਬ ਸਬਾਬੀ ਰੱਬ ਮੇਲ ਹੀ ਬਣਾਉਣ ਵਾਲਾ। ਇਹ ਮੈਂ ਬੱਸੋਂ ਉਤਰੀ ਤੇ ਇਹਨੇ ਮੈਨੂੰ ਵੇਖ ਕੇ ਟੀ ਟੀ ਕੀਤਾ ਤੇ ਮੈਂ ਪਿੱਛਾ ਭੌਂ ਕੇ ਵੇਖਿਆ ਤੇ ਮੈਂ ਕਿਹਾ ਚੰਗਾ ਹੀ ਹੋਇਆ, ਉਹ ਤਾਂ ਤੁਰਨਾ ਪੈਣਾ ਸੀ, ਤੇ ਮੈਨੂੰ ਵਿਚਾਰਾ ਚੜਾ ਲਿਆ।
ਅੱਛਾ ਚਲੋ ਵਧੀਆ ਕੀਤਾ।
ਤੇ ਭੈਣ ਕਿੱਥੇ ਗਈ ਜੇ?
ਭੈਣ ਤਾਂ ਤੇਰੀ ਬਾਊ ਸ਼ਹਿਰ ਗਈ ਆ।
ਅੱਛਾ ਅੱਛਾ, ਮੈਂ ਵੀ ਫੋਨ ਕਰਕੇ ਨਹੀਂ ਆਇਆ, ਮੈਂ ਵੀ ਚੱਲ ਮੈਂ ਕਿਹਾ ਚੱਲ ਏਦਾਂ ਗੇੜਾ ਗੂੜਾ ਲਾ ਆਉਂਦੇ ਆ, ਕਾਫੀ ਟਾਈਮ ਹੋ ਗਿਆ ਸੀ ਗਿਆ ਨੂੰ।
ਹੂੰ। ਚਲ ਉਹ ਤੇ ਚੰਗਾ ਕੀਤਾ। ਪੁੱਤ ਪਰਿਵਾਰ ਠੀਕ ਠਾਕ ਆ?
ਸਾਰੇ ਵਧੀਆ ਆਂਟੀ ਜੀ, ਸਭ ਠੀਕ ਠਾਕ ਨੇ, ਕਿਰਪਾ ਮਹਾਰਾਜ ਦੀ।
ਅੱਛਾ। ਭੈਣ ਤੇਰੀ ਨੂੰ ਤੇ ਕੰਮ ਹੀ ਸ਼ਹਿਰ ਤੇ ਤਾਂ ਗਈ ਆ, ਆ ਜਾਂਦੀ ਆ ਕੋਈ ਨੀ।
ਠੀਕ ਠੀਕ ਹੈ।
ਹੂੰ। ਹੋਰ ਭੈਣ ਜੀ ਸੁਣਾਓ?
ਹਾਂ ਠੀਕ ਠਾਕ ਵਾ।
ਫੋਨ ਆ ਗਿਆ ਇੱਕ, ਮੈਂ ਆ ਗਿਆ ਫੋਨ ਸੁਣ ਕੇ।
ਸੁਣਿਆ।
ਸੁਣਿਆ ਸੁਣਿਆ। ਹੋਰ ਸੁਣਾਓ ਫਿਰ?
ਹਾਂ ਠੀਕ ਠਾਕ ਆ। ਧੀ ਧੀਆਂ ਕਿਤੇ ਰਾਤ ਉੱਠ ਉੱਠ ਨਹੀਂ ਖਾਂਦੀਆਂ, ਇਹੋ ਦੁੱਖ ਮਾਰਦੇ ਈ। ਇਹਦੇ ਦੀਪ ਤੇ ਤੇ ਪਤਾ ਨਹੀਂ ਰੱਬ ਨੇ ਕਰਮ ਕਿੱਦਾਂ ਦੇ ਲਿਖ ਦਿੱਤੇ ਆ।
ਇਹੋ ਹੀ ਆ ਕਿ ਕੀ ਕਰਨਾ ਹੁਣ।
ਹੈਲੋ, ਸਤਿ ਸ਼੍ਰੀ ਅਕਾਲ ਭੈਣ। ਹਾਂ ਵਧੀਆ ਵਧੀਆ, ਠੀਕ ਠਾਕ ਆ। ਆਇਆ ਸੀ ਤੇਰੇ ਕੋਲ ਹੀ ਇੱਥੇ। ਹਾਂ ਰਹਿਣਾ ਰਹਿਣਾ ਵਾ। ਪੁੱਛਣ ਡਿਆ ਸੀ ਮਾਸੀ ਨੂੰ, ਮੈਂ ਕਿਹਾ ਕਿੱਥੇ ਗਈ ਆ, ਕਹਿੰਦੇ ਸ਼ਹਿਰ ਨੂੰ ਗਈ ਆ। ਅੱਧੇ ਘੰਟੇ ਤੱਕ। ਚੱਲ ਜਦੋਂ ਫਿਰ ਅੱਡੇ ਤੇ ਆ ਜਾਏਂਗੀ ਮੈਨੂੰ ਕਰਦੀ ਫੋਨ। ਚੱਲ ਠੀਕ ਆ, ਮੈਂ ਆ ਹੀ ਜਾਂਦਾ ਫਿਰ।
ਵੇਖ ਲਾ ਸਾਡੀ ਕੁੜੀ ਆਈ ਆ ਨਾ, ਇੰਨਾ ਕਿਤੇ ਈਰਖਾ ਕਰਦੀ, ਇੰਨੀ ਈਰਖਾ ਕਰਦੀ ਆ, ਕੋਈ ਗੱਲ ਨਹੀਂ ਕਰਨ ਵਾਲੀ। ਭਰਾ ਨੇ ਕੀ ਕਰਨ ਨੂੰ ਰਹਿਣਾ ਇੱਥੇ ਭਲਾ ਹੁਣ?
ਆਹੋ ਇਕੱਠਾ ਹੀ ਦਸ ਪੰਦਰਾਂ ਦਿਨ।
ਆਹ ਦਸ ਪੰਦਰਾਂ ਦਿਨ।
ਸਾਡੇ ਘਰ ਵੀ ਇੱਕ ਹੈਗੀ ਚਵਲ, ਏਦਾਂ ਦੀਆਂ ਹੀ ਆ। ਉਹ ਵੀ ਮੇਰੀ ਕੁੜੀ ਆਜੂ ਨਾ ਤੇ ਉਹਨੇ ਸਾੜੀ ਮਾਰਨਾ, ਬੁੜ ਬੁੜ ਕਰਦੀ ਫਿਰੂ, ਤੇ ਆਪਣਾ ਕੋਈ ਆਜੂ ਨਾ ਤੇ ਫੇਰ ਬੜੀ ਖੁਸ਼ ਆ, ਆਉਂਦਾ ਰੋਟੀ ਵੀ ਬਣ ਜਾਂਦੀ ਆ।
ਦੱਸ ਏਦਾਂ ਹੀ ਕਰਦੀਆਂ। ਨਹੀਂ ਹੁਣ ਕਣਕ ਤੇ ਅਸੀਂ ਬੀਜ ਲਈ ਆ ਤੇ ਭਰਾ ਨੇ ਇੱਥੇ ਕਰਨਾ, ਚਾਹੇ ਤੇ ਹੱਥ ਵਟਾਉਣਾ ਹੋਏ ਤਾਂ ਵਾ।
ਆਹੋ। ਕੋਈ ਨੀ ਏਦਾਂ ਦਾ ਸਭ ਖਾਊ ਯਾਰ ਟੱਕਰ ਦੇ ਹੀ ਉਹ।
ਸੱਦਿਆ ਹੋਊਗਾ ਤੇ ਆਉਣਾ ਉਹਨੇ ਆਖਿਆ।
ਆਹੋ, ਤੇ ਠੀਕ ਠਾਕ ਆ ਘਰ?
ਨੌ ਪੁੱਤ ਤੇ ਠੀਕ ਠਾਕ ਵਾ। ਜਦੋਂ ਮੈਂ ਏਦਾਂ ਤੁਰ ਪੈਂਦੀ ਆ ਤੀਜੇ ਚੌਥੇ ਦਿਨ ਤੇ ਉਹ ਵੀ ਮੈਨੂੰ ਪੁੱਛਦੇ ਆ, ਤੇਰੇ ਪੈਰਾਂ ਦੀ ਮਿੱਟੀ ਚੁੱਕੀ ਆ, ਆਪ ਤੂੰ ਆਉਂਦੀ ਨੀ ਤੇ ਤੈਨੂੰ ਜ਼ਿਆਦਾ ਉਹਦਾ ਰਹਿੰਦਾ ਵਾ।
ਲੈ ਮਾਸੀ, ਮੰਮੀ ਨੂੰ ਤੇ ਘਰ ਦੇ ਝਮੇਲੇ ਹੀ ਨਹੀਂ ਨਿਕਲਣ ਦਿੰਦੇ, ਸਾਰਾ ਦਿਨ ਘਰੇ ਲੱਗੀ ਰਹਿੰਦੀ ਆ ਤੇ ਆਉਣਾ ਜਾਣਾ ਨਾ ਕਿਤੇ ਕੀ ਆ।
ਮ- ਪੁੱਤ ਮੰਮੀ ਨਾਲੋਂ ਮੈਨੂੰ ਵੀ ਜ਼ਿਆਦਾ ਕੰਮ ਵਾ, ਫੇਰ ਵੀ ਮੇਰਾ ਜੀ ਕਰ ਆਉਂਦਾ, ਲਹੂ ਆਪਣਾ ਵਾ ਪੱਗਰਦਾ ਵਾ ਵੀ ਮੈਂ ਵੇਖ ਕੇ ਆਵਾਂ।
ਗੁੱਸਾ ਨਾ ਕਰੋ ਤੁਸੀਂ।
ਇੱਕ ਤੇਰੇ ਵੱਲ ਧਿਆਨ, ਇੱਕ ਇਹਦੇ ਵੱਲ ਮੇਰਾ ਰਹਿੰਦਾ ਵੀ ਉੱਥੇ ਗਈ ਕਿ ਨਹੀਂ ਤੇਰੇ ਕੋਲ।
ਉਹ ਤੇ ਗੱਲ ਤੁਹਾਡੀ ਸਹੀ ਆ, ਤੁਹਾਨੂੰ ਤੇ ਚੰਗੀਆਂ ਨੌਵਾਂ ਮਿਲ ਗਈਆਂ ਤੇ ਆ ਜਾਂਦੇ ਜੇ। ਇਹਨੂੰ ਤੇ ਰੱਬ ਨੇ ਇੱਕ ਦਿੱਤੀ ਤੇ ਉਹ ਵੀ ਚੌਵੀ ਘੰਟੇ ਕਦੀ ਉਹਦਾ ਸ਼ਹਿਰ ਤੇ ਕਦੀ ਉਹਦਾ ਵਾਂਢਾ, ਉਹਦੇ ਤੇ ਕੰਮ ਆਪਣੇ ਨਹੀਂ ਮੁੱਕਦੇ ਤੇ ਇਹਨਾਂ ਨੂੰ ਉਹਨੇ ਕੀ ਕਿਤੇ ਜਾਣ ਦੇਣਾ।
ਚੱਲ ਛੱਡ, ਜਾਂਦੀਆਂ ਕੁੜੀਆਂ ਸਕੂਲ ਸਕਾਲ?
ਆਹੋ ਜਾਂਦੀਆਂ ਵਾ, ਸਿੰਮੂ ਗਈ ਟਿਊਸ਼ਨ ਤੇ, ਮੈਂ ਤੇ ਆਪ ਹੁਣੇ ਅਜੇ ਉੱਥੋਂ ਤੁਰੀ ਆਉਣ ਡਈ ਆ।
ਅੱਛਾ।
ਹਮ।
ਸਕੂਲ ਤੇ ਜਾਂਦੀਆਂ ਵਾ ਕੁੜੀਆਂ ਤੇ ਜਾਂਦੀਆਂ ਵਾ। ਭੈਣ ਜੀ, ਤੂੰ ਤੇ ਆਨੀ ਆ ਗੁ- ਆਪਣੇ ਥਾਂ ਗੁੱਸਾ ਕਰਨ ਡਈ ਆ ਵੀ ਮੇਰੇ ਕੋ ਆਉਂਦੀ ਨਹੀਂ। ਮੈਨੂੰ ਤਾਂ ਦੀਪ ਦੀ ਟੈਨਸ਼ਨ ਨੇ ਖਾ ਲਿਆ।
ਕੀ ਕਰਨਾ ਭੈਣ ਜੀ ਹੁਣ ਇਹਦੇ ਵਿੱਚ ਨਾ ਤੇਰਾ। ਪਹਿਲਾਂ ਮੇਰੀ ਗੱਲ ਦੱਸ, ਤੂੰ ਸੁਣ ਵੀ ਤੂੰ ਇਹਦੇ ਮਗਰ ਕਦੀ ਵੀ ਫੇਰਾ ਮਾਰਿਆ?
ਫੇਰਾ ਤੇ ਮਾਰਦੇ ਹਾਂ, ਪਰ
ਚਲੋ ਮੈਂ ਤੇ ਦੂਰ ਵਾਂ, ਇਹ ਤੇ ਹਾਂ ਵਾ।
ਰੋਜ਼ ਧੀਆਂ ਕੋ ਜਾਂਦੇ ਵੀ ਨਹੀਂ ਚੰਗੇ ਲੱਗੀਦਾ।
ਮਗਰ ਗੇੜਾ ਲਾਈਏ ਤਾਂ ਉਹਨਾਂ ਨੂੰ ਵੀ ਹੁੰਦਾ ਵਾ ਵੀ ਇਹਦੇ ਮਗਰ ਕੋਈ ਆਉਂਦਾ ਵਾ। ਆ ਮੈਂ ਕਿੰਨੀ ਵਾਰ ਇਹਦੇ ਕੋਲ ਪਹੁੰਚੀ, ਪੁੱਛ ਲਾ।
ਉਹ ਮਾਸੀ ਜੀ, ਉਹ ਗੱਲ ਤੁਹਾਡੀ ਠੀਕ ਆ, ਪਰ ਜਿੱਦਾਂ ਦਾ ਮੈਂ ਇੱਥੇ ਆ ਗਈ ਆ, ਆੜਾ ਮਗਰੋਂ ਦਵਿੰਦਰ ਨੇ ਮਿਸਤਰੀ ਲਾ ਕੇ ਮੇਰਾ ਸਮਾਨ ਅੱਧੋ ਦੂਰ ਕੀਤਾ ਆ, ਇਸ ਚੀਜ਼ ਨੇ ਤੇ ਸਾਨੂੰ ਸਾਰਿਆਂ ਨੂੰ ਤੋੜ ਕੇ ਹੀ ਰੱਖਤਾ ਵਾ।
ਦਵਿੰਦਰ ਨੇ ਮਿਸਤਰੀ ਲਾਏ? ਉਹ ਕਦੋਂ?
ਆ ਹੁਣ ਹੀ ਮੈਨੂੰ ਫੋਨ ਕਰਕੇ ਪ੍ਰੀਤ ਨੇ ਦੱਸਿਆ ਸੀ ਤੇ ਮੈਂ ਗਈ ਹਾਂ ਵੇਖਣ, ਪਰ ਉਹਨੇ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ।
ਆ
ਬੜੀ ਤਾਂ ਠਾਂ ਹੋਈ ਮੇਰੇ ਨਾਲ ਤੇ ਹਾਰ ਕੇ ਫਿਰ ਮੈਂ ਮੋੜ ਆਈ, ਮੈਂ ਇਕੱਲੀ ਨੇ ਉੱਥੇ ਕੀ ਕਰ ਲੈਣਾ ਸੀ।
ਹੁਣ ਹੀ ਥੋੜੇ ਦਿਨ ਹੋਏ ਲਾਏ ਨੂੰ, ਗੁਆਂਢਣ ਨੇ ਫੋਨ ਕੀਤਾ ਸੀ ਵੀ ਤੇਰਾ ਸਮਾਨ ਸੁੱਟ ਸੁੱਟ ਕੀਤਾ ਵਾ। ਉਹ ਫਿਰ ਇਹਨੂੰ ਮੈਂ ਵੇਖਣ ਘਲਾਇਆ, ਇਹ ਆਂਦੀ ਕਿਤੇ ਦਾ ਕਿਤੇ ਸੁੱਟਿਆ ਵਾ। ਤੇ ਮੈਂ ਕਿਹਾ ਤੇਰੀ ਮੰਮੀ, ਉਹ ਵੀ ਆਂਦੀ ਉਹਦੀ ਕੀ ਬਾਹ ਜਾਣ ਡਈ ਉੱਥੇ, ਉਹਨੂੰ ਕਿਹੜਾ ਕੂਣ ਦਿੰਦੀ ਆ।
ਕਿਉਂ ਤੈਨੂੰ ਘਰੋਂ ਕੱਢ ਕੇ ਹੀ ਉਹਨੇ ਮਿਸਤਰੀ ਲਾਉਣਾ ਸੀ? ਉਹ ਉਜੜੇ ਹੀ ਭਾਲਦੀ ਆ ਵੀ ਇਹ ਚੱਲ ਜਵੇ ਤੇ ਮੈਂ ਤਾਂ ਉਹਦਾ ਮਿਸਤਰੀ ਲਾ ਦਾਂ।
ਇਹੋ ਗੱਲ ਤੇ ਅਸੀਂ ਕਹਿਣ ਡਏ ਆ ਵੀ ਉਹ
ਤੇ ਫਿਰ ਦੂਜੀ ਗੱਲ ਇਹਦੀ ਭੈਣ, ਮੇਰੀ ਸੁਣ ਭੈਣ ਗੱਲ, ਤੂੰ ਇਹਨੂੰ ਜੀ ਵੇਖਣ ਘੱਲਤਾ, ਨਾਲ ਜਾਂਦੇ ਸੀ ਇੱਕ ਜਣਾ ਤੁਸੀਂ।
ਨਾਲ ਭੈਣ ਜੀ ਜਾਂਦੇ ਤਾਂ ਉੱਥੇ ਕਪੱਤ ਵੱਧਦਾ, ਜਿੱਦਾਂ ਹੁਣ ਸਮਾਨ ਆਂਦੇ ਸੁੱਟਿਆ ਉੱਥੇ, ਸਾਡੇ ਕੋਲ ਵੇਖ ਕੇ ਫਿਰ ਜਰਿਆ ਜਾਣਾ ਸੀ ਫਿਰ ਅਸੀਂ ਉੱਥੇ ਬੋਲਦੇ।
ਚੱਲ ਫੇਰ ਵੀ ਪੁੱਛਦੇ ਵੀ ਤੁਸੀਂ ਆ ਉਹਦਾ ਸਮਾਨ ਬਾਹਰ ਕੱਢ ਕੇ ਸੁੱਟ ਦਿੱਤਾ, ਕੀ ਕਰਨ ਨੂੰ? ਉਹਨੂੰ ਡੀਕਦੇ, ਉਹਨੂੰ ਪੁੱਛਦੇ, ਆਪਣਾ ਸਮਾਨ ਇੱਕ ਪਾਸੇ ਲਾਉਂਦੀ।
ਚਲੋ ਸਮਾਨ ਦੀ ਵੀ ਮਾਸੀ ਜੀ ਕੋਈ ਗੱਲ ਨਹੀਂ, ਮਿਸਤਰੀ ਲਾਉਣੇ ਸੀ, ਕਮ ਸੋ ਕਮ ਮੇਰੇ ਨਾਲ ਸਲਾਹ ਤੇ ਕਰਦੇ, ਮੈਨੂੰ ਫੋਨ ਕਰਕੇ ਦੱਸਦੇ ਤੇ ਸਹੀ। ਸਮਾਨ ਤੇ ਚੱਲ ਇੱਧਰ ਉੱਧਰ ਰੱਖਣਾ ਹੀ ਪੈਂਦਾ ਵਾ, ਪਰ ਉਹਨੂੰ ਪਤਾ ਕੀ ਆ, ਉਹਦੀ ਇਹ ਸਕੀਮ ਆ ਵੀ ਹੁਣ ਇਹ ਚਲ ਗਈ, ਇਹਨੇ ਨਹੀਂ ਆਉਣਾ ਤੇ ਆ ਘਰ ਸਾਰਾ ਮੇਰਾ ਹੋ ਗਿਆ ਵਾ ਤੇ ਮੈਂ ਇਹਨੂੰ ਦਵਾ ਦਾ ਤਿਆਰ ਕਰਾਵਾਂ ਤੇ ਆਪਣਾ ਸਾਂਭ ਸੰਭਾਲ ਲਈ ਰੱਖਾਂ, ਆਹ ਸੋਚਦੀ ਜੇ ਉਹ।
ਅੱਛਾ, ਚਲਾਕ ਬੜੀ ਨਾ ਮਾਮੀ ਲੱਗਦੀ ਨਾ ਘਰ ਦੀ ਵੀ ਘਰ ਸੰਭਾਲੂਗੀ। ਇਹ ਮੈਨੂੰ ਹੀ ਜਾਣਾ ਪੈਣਾ, ਇਹਨਾਂ ਨਹੀਂ ਜਾਣਾ। ਵੇਖੀ ਘਰ ਛੱਡਦੀ।
ਆਹੋ, ਤੇ ਹੁਣ ਜਿੱਦਣ ਪਲਸਤਰ ਹੋ ਗਏ ਫਿਰ ਜਾਵਾਂਗੇ ਕਿ ਆਪਣਾ ਕਮਰੇ 'ਚ ਸਮਾਨ ਰੱਖ ਕੇ ਮੈਂ ਕਿਹਾ ਜਿੰਦਰਾ ਮਾਰਦੇ ਆ।
ਓਦਾਂ ਤਾਂ ਬੜੀਆਂ ਤੁਸੀਂ ਦੋਵੇਂ ਜੀ ਗੱਲਾਂ ਮਾਰਦੇ ਜੇ ਤੇ ਕੁੜੀ ਤੱਕ ਤੁਹਾਡੇ ਕੋਲ ਜਾਇਆ ਨਹੀਂ ਜਾਂਦਾ।
ਜਾਵਾਂਗੇ ਹੁਣ ਇਕੱਠੇ ਹੋ ਕੇ ਸਾਰੇ ਜਾਵਾਂਗੇ।
ਜਿੱਥੇ ਨਹੀਂ ਉੱਥੇ ਮੈਨੂੰ ਗਾੜੀ ਲਾਇਆ ਜਾਂਦੀ ਵੱਡੀ ਭੈਣ।
ਨਾ ਇਹ ਸਮਾਨ ਰਖਾ ਕੇ ਆਵਾਂਗੇ, ਨਾ ਇਹ ਦੀਪ ਨੂੰ ਛੱਡ ਕੇ ਆਵਾਂਗੇ। ਦੋ ਚਾਰ ਦਿਨ ਰਹੂਗੀ, ਫੇਰ ਆ ਜੂਗੀ ਇੱਥੇ।
ਆਵੇਂ ਆਂਦੇ ਆ ਕਹਾਵਤਾਂ ਸ- ਅਹ ਠੀਕ ਹੀ ਪਾਈਆਂ ਵਾ ਸਿਆਣਿਆਂ ਨੇ, ਆਏ ਸ੍ਰੀ ਅਹ ਸਰੀਕ ਉਜੜਿਆ ਤੇ ਵਿਹੜਾ ਮੋਕਲਾ। ਉਹਨਾਂ ਦਾ ਟਾਈਮ ਹੀ ਸਾਂਭਿਆ ਵਾ ਆਪਣਾ।
ਟਾਈਮ ਤੇ ਸਾਂਭਿਆ ਵਾ ਉਹਨੇ, ਪਰ ਉਹ ਕਿੱਦਾਂ ਹਿੱਸਾ ਕਿੱਥੇ ਚੱਲ ਜੂਗਾ ਇਹਦਾ।
ਓਏ ਓਦਾਂ ਵੀ ਚਲਾਕੋ ਜੀ ਲੱਗਦੀ ਆ। ਮੇਰੇ ਨਾਲ ਅੱਗੇ ਵੀ ਇੱਕ ਦੋ ਵਾਰੀ ਉਹਦੇ ਨਾਲ ਤਾਂ ਠਾਂ ਗੱਲਾਂ ਹੋਈਆਂ ਵਾ।
ਬਹੁਤ ਤੇਜ਼ ਆ।
ਉਹ ਤਾਂ ਬੋਲਦੀ ਬੜਾ ਵਾ।
ਬਹਿ ਜਾ, ਮੈਂ ਚਾਹ ਧਰਦੀ ਆ, ਚਾਹ ਬਣਾ ਲਿਆਵਾਂ।
ਚਾਹ ਬਣਾ ਕੇ ਲਿਆ, ਚੱਲ ਕੋਈ ਨਹੀਂ।
ਉਹ ਮਾਸੀ ਜੀ, ਕਸੂਰ ਤੇ ਸਾਰਾ ਜੋਬਨ ਭਾਈ ਦਾ ਵਾ। ਮੇਰੇ ਮੂੰਹ ਤੇ ਮਿਣ ਮਿਣ ਕਰਦੇ ਹੁੰਦੇ ਸੀ ਵੀ ਨਹੀਂ ਨਹੀਂ, ਅਸੀਂ ਤੇਰਾ ਸਾਰਾ ਦੁੱਖ ਸੁੱਖ ਵੰਡਾਵਾਂਗੇ। ਅਕਸਰ ਨੂੰ ਉਹਦੀ ਸਲਾਹ ਨਾਲ ਹੀ ਮਿਸਤਰੀ ਲੱਗੇ ਆ। ਮੈਨੂੰ ਤਾਂ ਉਹਨੇ ਵੀ ਫੋਨ ਲਾ ਕੇ ਨਹੀਂ ਦੱਸਿਆ, ਤੇ ਗੱਲਾਂ ਕਰਨ ਲੱਗੀ ਦਵਿੰਦਰ ਕਈ ਕੁਝ ਕਹਿ ਜਾਂਦੀ ਆ।
ਉਹ ਚਲਾਕੋ ਮਾਸੀ ਆ, ਉਹ ਜੋਬਨ ਨੂੰ ਕੀ ਜਾਣਦੀ ਆ?
ਉਹੋ ਹੀ ਤੇ ਸਾਰੇ ਇੱਕੋ ਮਿੱਕੋ ਹੀ ਆ। ਮੇਰੇ ਮੂੰਹ ਤੇ ਉਹ ਹੀ ਚੰਗਾ ਬਣਦਾ ਸੀ ਵੀ ਮੈਂ ਬੜਾ ਚੰਗਾ।
ਕੋਈ ਨਹੀਂ, ਕਰ ਲੈਂਦੇ ਪਲਾਸਟਰ, ਵੇਖੀ ਤੈਨੂੰ ਉਹ ਕਮਰੇ ਚ ਵਾੜ ਕੇ ਆਉਂਦੀ ਮੈਂ।
ਉਹ ਤਾਂ ਚਲੋ ਜੋ।
ਜਦੋਂ ਘਰ 'ਚ ਕੋਈ ਕੰਮ ਕਰੀਏ ਸਲਾਹ ਨਾਲ ਕਰੀਦਾ, ਦੋਵਾਂ ਜੀਆਂ ਦੀ ਸਲਾਹ ਹੀ ਆ ਤਾਂ ਫੇਰ ਹੀ ਹੁੰਦੇ ਆ।
ਕਸੂਰ ਤਾਂ ਫੇਰ ਵੀ ਦਵਿੰਦਰ ਦਾ ਹੀ ਨਿਕਲਣਾ ਵਾ। ਜਦੋਂ ਇਹਨੂੰ ਪੁੱਛਿਆ ਕਿਸਿਆ ਨਹੀਂ ਤੇ ਫਿਰ ਇਹ ਹੱਕ ਵੀ ਸਾਡਾ ਹੱਕ ਵੀ ਹੈਗਾ ਵਾ, ਅਸੀਂ ਕੁੜੀ ਨੂੰ ਉੱਥੇ ਜਾ ਕੇ ਬਾਲ ਕੇ ਆਵਾਂਗੇ।
ਨਹੀਂ, ਉਹ ਤੇ ਭਾਲਣਾ ਹੀ ਆ, ਉਹ ਹਿੱਸਾ ਥੋੜਾ ਇਹਦਾ ਧੋਤਾ ਜਾਣਾ ਵਾ।
ਤਾਂਹੀਓ ਮੈਂ ਤੈਨੂੰ ਵੜਦੀ ਵੀ ਉਹਦੇ ਮਗਰ ਜਾਇਆ ਕਰੋ, ਉਹਨਾਂ ਨੂੰ ਪਤਾ ਹੋਵੇ ਵੀ ਪੈਂਡਾ ਰੱਖਦੇ ਆ ਮਗਰ। ਤੇਰੇ ਘਰ ਦੇ ਕੰਮ ਨਹੀਂ ਮੁੱਕਦੇ, ਉਹਨੂੰ ਤਾਂ ਏਦਾਂ ਹੀ ਜਾੜ ਬਹਿਣਾ ਵਾ।
ਕੀ ਗ- ਕੀ ਗੱਲ ਹੋ ਗਈ ਜੇ? ਗਰਮ ਹੋਈ ਜਾਂਦੇ, ਕੀ ਗੱਲ ਹੋ ਗਈ ਆ?
ਗੱਲ ਗੱਲ ਕੀ ਹੋਣੀ ਆ, ਉਹ ਤੋਂ ਨਾ ਅਹ, ਦੀਪ ਦੇ ਅਮ, ਇੱਥੇ ਲਿਆਂਦੀ ਸੀ ਨਾ ਦੀਪ।
ਵੇ ਕਾਹਦਾ ਗਰਮ ਗੁਰਮ ਹੋਣਾ।
ਭੈਣ ਨੇ ਦੱਸਿਆ ਸੀ, ਕੀਤੀ ਸੀ ਗੱਲ ਮੇਰੇ ਨਾਲ।
ਆ ਤੇ ਉਹ ਮਗਰੋਂ ਕੋਠੇ ਪਲਸਤਰ ਕਰਨ ਡੈ ਪਈ ਤੇ ਇਹਦੀਆਂ ਚੀਜ਼ਾਂ ਕਿਤੇ ਐ ਸੁੱਟੀਆਂ ਵਾ, ਇੱਧਰ ਉੱਧਰ ਕੀਤੀਆਂ ਵਾ। ਉਹ ਫਿਰ ਮੈਂ ਇਹਨੂੰ ਦੀਪ ਨੂੰ ਵੇਖਣ ਘਲਾਇਆ, ਇਹ ਆਂਦੀ ਮੰਮੀ ਮੈਨੂੰ ਤਾਂ ਧੱਕੇ ਬਾ- ਮਾਰ ਕੇ ਬਾਹਰ ਕੱਢਿਆ ਵਾ ਤੇ ਚੀਜ਼ਾਂ ਮੇਰੀਆਂ ਬਹੁਤ ਉੱਥੇ ਭੰਨੀਆਂ ਤੋੜੀਆਂ ਵਾ।
ਤੇ ਤੁਸੀਂ ਜਾ ਕੇ ਨਹੀਂ ਆਏ ਫਿਰ ਉੱਥੇ ਪਿੱਛੇ?
ਹੁਣ ਅਸੀਂ ਪਿੱਛੇ ਕੀ ਜਾਣਾ ਸੀ, ਫਿਰ ਜਾਣੇ ਆ ਹੁਣ ਕਰਾ ਲੈਂਦੇ ਉਹਨੂੰ ਪਲਸਤਰ, ਹਿੱਸਾ ਥੋੜਾ ਧੋਤਾ ਜਾਣਾ ਵਾ, ਉਹ ਤੇ ਹਿੱਸਾ ਤੇ ਲਾਈ ਮੋਹਰ ਵਾ।
ਇਹ ਤਾਂ ਹੈਗਾ।
ਮੈਂ ਪੁੱਤ ਇਹਨਾਂ ਕੀ ਜਾਣਾ ਵਾ, ਇਹ ਤਾਂ ਦੋਵੇਂ ਜੀ ਨਾ ਹੋਇਆ ਵਰਗੇ ਹੀ ਉਹ ਆ। ਮੈਂ ਹੀ ਉਹਦੇ ਮਗਰ ਪੈਂਡਾ ਰੱਖਦੀ ਮਾੜਾ ਜਿਹਾ, ਮੈਂ ਆਉਂਦੀ ਜਾਂਦੀ ਉੱਥੇ ਦੀਪ ਦਾ ਪਤਾ ਲੈਣੀ। ਇਹਦਾ ਤਾਂ ਕੰਮ ਹੀ ਨਹੀਂ ਮੁੱਕਦੇ ਘਰ ਦੇ।